Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਗੱਲਬਾਤ ਕਰ ਲਈਏ ਕੱਲ੍ਹ ਬਾਰੇ। ਕੱਲ੍ਹ ਯਾਨੀ ਕਿ 30 ਸਤੰਬਰ ਨੂੰ ਟਰੁੱਥ ਐਂਡ ਰੀਕਨਸੀਲੀਏਸ਼ਨ ਡੇ ਹੈ। ਇਹਦੇ ਬਾਰੇ ਕਿੱਥੇ-ਕਿੱਥੇ ਕੀ ਕੀ ਹੋ ਰਿਹਾ ਤੇ ਇਹਦਾ ਮਤਲਬ ਕੀ ਆ, ਸਰਕਾਰੀ ਛੁੱਟੀ ਕਿਉਂ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕੈਨੇਡਾ ਦੇ ਟਰੱਕ ਦੀ ਇੱਕ ਵੀਡੀਓ ਅਮਰੀਕਾ ਦੇ ਵਿੱਚ ਵਾਇਰਲ ਹੋਈ ਆ। 22 ਸਤੰਬਰ ਦੀ ਵੀਡੀਓ ਆ, ਹੁਣ ਦੁਬਾਰਾ ਇਹਦੀ ਚਰਚਾ ਕਿਉਂ ਹੋ ਰਹੀ ਆ? ਕੈਨੇਡਾ ਦੇ ਘਟ ਰਿਹਾ ਫਰਟੀਲਿਟੀ ਰੇਟ ਬਾਰੇ ਚਿੰਤਾ ਹੋ ਰਹੀ ਹੈ। ਕੈਨੇਡਾ ਦੇ ਵਿੱਚ ਬੱਚੇ ਨਹੀਂ ਪੈਦਾ ਹੋ ਰਹੇ ਜਿੰਨੇ ਚਾਹੀਦੇ ਆ। ਬਿਸ਼ਨੋਈ ਗਰੁੱਪ ਨੂੰ ਕੈਨੇਡਾ ਦੀ ਸਰਕਾਰ ਨੇ ਅੱਤਵਾਦੀ ਸੰਗਠਨ ਦਾ ਐਲਾਨ ਕਰ ਦਿੱਤਾ, ਇਹਦਾ ਮਤਲਬ ਕੀ ਹੋਊਗਾ? ਤੇ ਅਮਰੀਕਾ ਵੱਲੋਂ ਬਾਹਰਲੀਆਂ ਫਿਲਮਾਂ ਦੇ ਉੱਤੇ ਟੈਰਿਫ ਲਾਇਆ ਗਿਆ, ਇਹਦਾ ਕੀ ਮਤਲਬ ਆ ਤੇ ਇਹਦਾ ਅਮਰੀਕਾ ਜਾਂ ਕੈਨੇਡਾ ਦੇ ਉੱਤੇ ਕੀ ਅਸਰ ਪੈ ਸਕਦਾ? ਸਭ ਤੋਂ ਪਹਿਲੀ ਗੱਲਬਾਤ ਟਰੁੱਥ ਐਂਡ ਰੀਕਨਸੀਲੀਏਸ਼ਨ ਡੇ ਬਾਰੇ। ਕੈਨੇਡਾ ਦੇ ਵਿੱਚ ਟਰੁੱਥ ਐਂਡ ਰੀਕਨਸੀਲੀਏਸ਼ਨ ਵਜੋਂ ਮਨਾਇਆ ਜਾਂਦਾ। ਅਸਲ ਦੇ ਵਿੱਚ ਟਰੁੱਥ ਐਂਡ ਰੀਕਨਸੀਲੀਏਸ਼ਨ ਹੈ ਕੀ ਆ ਕਿ ਜਿਸ ਕਿਸਮ ਦਾ ਨੁਕਸਾਨ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਸਿਸਟਮ ਦੇ ਵਿੱਚ ਕੀਤਾ ਗਿਆ, ਉਹ ਜਿਹੜਾ ਰਿਸ਼ਤਾ ਆ ਉਹਨਾਂ ਲੋਕਾਂ ਦੇ ਨਾਲ ਸਾਡਾ ਵਿਗੜਿਆ। ਕਿਹਨਾਂ ਲੋਕਾਂ ਦੇ ਨਾਲ? ਇੰਡੀਜੀਨੀਅਸ ਲੋਕਾਂ ਦੇ ਨਾਲ ਤੇ ਜਿਹੜੇ ਨਾਨ ਇੰਡੀਜੀਨੀਅਸ ਲੋਕ ਨੇ, ਇਸ ਰਿਸ਼ਤੇ ਨੂੰ ਠੀਕ ਠਾਕ ਕਰਨ ਦੇ ਲਈ ਇਹ ਦਿਨ ਇੱਕ ਰਾਖਵਾਂ ਰੱਖਿਆ ਗਿਆ। ਰੈਜ਼ੀਡੈਂਸ਼ੀਅਲ ਸਕੂਲਾਂ ਦਾ ਮਾਮਲਾ ਤੁਸੀਂ ਸਾਰੇ ਜਾਣਦੇ ਆ। ਲਗਭਗ 150 ਸਾਲ ਇੰਡੀਜੀਨੀਅਸ ਚਿਲਡਰਨ, ਇੰਡੀਜੀਨੀਅਸ ਚਿਲਡਰਨ ਮਤਲਬ ਕੈਨੇਡਾ ਦੀ ਧਰਤੀ ਦੇ ਉੱਤੇ ਮੂਲ ਨਿਵਾਸੀ ਜਿਹੜੇ ਇੱਥੋਂ ਦੇ ਲੋਕ ਸੀਗੇ, ਪਹਿਲਾਂ ਰਹਿੰਦੇ ਸੀ। ਦੁਨੀਆ ਦੀਆਂ ਵੱਖ-ਵੱਖ ਹਿੱਸਿਆਂ ਦੇ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਸਿਵਲਾਈਜੇਸ਼ਨ ਅਲੱਗ-ਅਲੱਗ ਡਿਵੈਲਪ ਹੋਈਆਂ। ਇੰਡੀਆ 'ਚ ਵੱਖਰੀ ਹੋਈ, ਯੂਰਪ 'ਚ ਵੱਖਰੀ ਹੋਈ, ਕੈਨੇਡਾ ਦੀ ਐਸ ਨਾਰਥ ਅਮਰੀਕਾ ਦੀ ਧਰਤੀ ਦੇ ਉੱਤੇ ਵੱਖਰੀ ਹੋਈ। ਲੋਕਾਂ ਨੇ ਇੱਧਰ ਉੱਧਰ ਜਾਣਾ ਸ਼ੁਰੂ ਕੀਤਾ। ਜਿਹੜੇ ਯੂਰਪੀਅਨ ਹੀ ਖਾਸ ਕਰ, ਉਹ ਇੱਧਰਲੇ ਪਾਸੇ ਆਏ, ਕੈਨੇਡਾ ਦੀ ਧਰਤੀ ਦੇ ਉੱਤੇ ਆਏ। ਇੱਥੇ ਆ ਕੇ ਉਹਨਾਂ ਨੇ ਦੇਖਿਆ ਵੀ ਇਹ ਲੋਕ ਜਿਹੜੇ ਨੇ ਮੂਲ ਨਿਵਾਸੀ ਨੇ, ਇਹ ਪੁਰਾਣੇ ਤਰੀਕਿਆਂ ਦੇ ਨਾਲ ਜੰਗਲਾਂ ਦੇ ਵਿੱਚ ਕਬੀਲਿਆਂ ਵਾਂਗੂ ਉਸੇ ਤਰੀਕੇ ਨਾਲ ਰਹਿੰਦੇ ਨੇ। ਅਜੇ ਵੀ ਬਹੁਤ ਸਾਰੇ ਉਸੇ ਤਰੀਕੇ ਨਾਲ ਰਹਿੰਦੇ ਨੇ ਜਦੋਂ ਅਸੀਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਉਹਨਾਂ ਲੋਕਾਂ ਨੇ ਇੱਥੇ ਆ ਕੇ ਰਹਿਣਾ ਸ਼ੁਰੂ ਕੀਤਾ, ਇੱਥੇ ਆ ਕੇ ਸੈਟਲ ਹੋਣਾ ਸ਼ੁਰੂ ਕੀਤਾ। ਇਹਨਾਂ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਕਿ ਦੇਖੋ ਜੀ, ਤੁਸੀਂ ਸਾਨੂੰ ਜ਼ਮੀਨ ਦੇ ਦਿਓ, ਆਹ ਲੈ ਲਓ, ਇਹਦੇ ਬਦਲੇ ਮਸਾਲੇ ਲੈ ਲਓ, ਸ਼ਰਾਬ ਲੈ ਲਓ, ਜਾਂ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ। ਔਰ ਇੱਥੋਂ ਦੇ ਲੋਕਾਂ ਨੂੰ ਇਸ ਗੱਲ ਦਾ ਵਹਿਮ ਸੀ ਜਾਂ ਕਹਿ ਲਓ ਉਹਨਾਂ ਦੀ ਸੀਮਿਤ ਜਾਣਕਾਰੀ ਸੀ, ਉਹਨਾਂ ਨੂੰ ਇੱਦਾਂ ਲੱਗਦਾ ਸੀ ਕਿ ਇਹ ਧਰਤੀ ਕਦੇ ਮੁੱਕਦੀ ਨਹੀਂ। ਦੂਜਾ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਸੀ ਕਿ ਜਿਹੜਾ ਵਿਅਕਤੀ ਮਹਿਮਾਨ ਬਣ ਕੇ ਸਾਡੀ ਧਰਤੀ ਦੇ ਉੱਤੇ ਆਇਆ, ਉਹ ਸਾਡੇ ਲਈ ਮਤਲਬ ਬਹੁਤ ਮਹਾਨ ਆ ਤੇ ਅਸੀਂ ਉਹਨੂੰ ਥਾਂ ਦੇਣੀ ਆ। ਇਸੇ ਗੱਲ ਦੇ ਨਾਲ ਇੱਥੇ ਥਾਂ ਬਣਾਉਣੀ ਸ਼ੁਰੂ ਕਰ ਦਿੱਤੀ, ਲੋਕਾਂ ਨੇ ਵਸਣਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਹੌਲੀ-ਹੌਲੀ ਪਾਸੇ ਧੱਕਣਾ ਸ਼ੁਰੂ ਕਰ ਦਿੱਤਾ। ਕੁਦਰਤੀ ਤੌਰ ਤੇ ਦੋ ਵਰਤਾਰੇ ਇਸ ਮੌਕੇ ਦੇ ਵਿੱਚ ਸਾਹਮਣੇ ਆਉਂਦੇ ਆ। ਇੱਕ ਵਰਤਾਰਾ ਤੇ ਇਹ ਕਹਿੰਦਾ ਵੀ ਇੱਥੋਂ ਦੇ ਲੋਕ ਕਿਉਂਕਿ ਕਬੀਲਿਆਂ ਦੇ ਵਿੱਚ ਰਹਿੰਦੇ ਸੀ, ਕਿਉਂਕਿ ਮਾਡਰਨ ਨਹੀਂ ਸੀ, ਕਿਉਂਕਿ ਇਹ ਪੁਰਾਣੇ ਸੀਗੇ, ਇਹਨਾਂ ਨੂੰ ਮਾਡਰਨ ਐਜੂਕੇਸ਼ਨ ਦੇ ਕੇ ਸਾਰਾ ਸਾਰਾ ਕੁਝ ਠੀਕ ਠਾਕ ਕਰਕੇ ਇਹਨਾਂ ਦਾ ਆਧੁਨਿਕੀਕਰਨ ਕਰਨਾ ਸੀ, ਮਾਡਰਨਾਈਜੇਸ਼ਨ ਕਰਨੀ ਸੀ। ਉਹਦੇ ਤਹਿਤ ਇਹਨਾਂ ਨੂੰ ਪੜ੍ਹਾਉਣਾ ਜ਼ਰੂਰੀ ਸੀ ਤੇ ਉਹਨਾਂ ਦੇ ਲਈ ਸਕੂਲ ਖੋਲ੍ਹੇ ਗਏ। ਸਕੂਲ ਰੈਜ਼ੀਡੈਂਸ਼ੀਅਲ ਸੀ। ਰੈਜ਼ੀਡੈਂਸ਼ੀਅਲ ਦਾ ਮਤਲਬ ਇਹ ਆ ਕਿ ਇਹਨਾਂ ਦੇ ਨਿਆਣਿਆਂ ਨੂੰ ਉਹਨਾਂ ਸਕੂਲਾਂ ਦੇ ਵਿੱਚ ਪਾ ਕੇ ਫ੍ਰੀ ਸਿੱਖਿਆ ਦਿੱਤੀ ਗਈ, ਅੰਗਰੇਜ਼ੀ ਸਿਖਾਈ ਗਈ, ਦੀਨ ਦੁਨੀਆ ਸਾਰਾ ਕੁਝ ਰਹਿਣਾ ਸਹਿਣਾ ਸਿਖਾਇਆ ਤੇ ਉਹਨਾਂ ਸਾਰਿਆਂ ਨੂੰ ਇਹਨਾਂ ਨੇ ਕੱਢ ਕੇ ਮਾਡਰਨ ਕੀਤਾ। ਇੱਕ ਇਸ ਚੀਜ਼ ਦੀ ਕਹਾਣੀ ਦਾ ਪਾਸਾ ਇਹ ਆ। ਦੂਜਾ ਪਾਸਾ ਇਹ ਆ ਕਿ ਅਸਲ ਦੇ ਵਿੱਚ ਉਹਨਾਂ ਬੱਚਿਆਂ ਨੂੰ ਘਰਾਂ ਦੇ ਵਿੱਚੋਂ ਜ਼ਬਰਦਸਤੀ ਚੱਕ ਕੇ, ਛੋਟੇ ਛੋਟੇ 4-5 ਸਾਲ ਦੇ ਬੱਚਿਆਂ ਨੂੰ ਚੱਕ ਕੇ ਜ਼ਬਰਦਸਤੀ ਉਹਨਾਂ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਰੱਖਿਆ ਗਿਆ ਤੇ ਇਹਨਾਂ ਨੂੰ ਇਹ ਕਿਹਾ ਗਿਆ ਬੱਚਿਆਂ ਨੂੰ ਕਿ ਤੁਸੀਂ ਨਾ ਆਪਣੀ ਬੋਲੀ ਬੋਲ ਸਕਦੇ ਆ। ਇਹਨਾਂ ਇੰਡੀਜੀਨੀਅਸ ਲੋਕਾਂ ਦੀਆਂ ਆਪਣੀਆਂ ਭਾਸ਼ਾਵਾਂ ਨੇ, ਅਜੇ ਵੀ ਉਹੀ ਭਾਸ਼ਾਵਾਂ ਨੇ। ਹੁਣ ਜਿਹੜੇ ਇਹਨਾਂ ਦੇ ਵਿੱਚੋਂ ਕੁਝ ਲੋਕ ਬਚ ਗਏ ਆ, ਬਾਅਦ ਦੇ ਵਿੱਚ ਅਵੇਅਰ ਹੋਏ, ਉਹਨਾਂ ਨੇ ਆਪਣੀਆਂ ਭਾਸ਼ਾਵਾਂ ਨੂੰ ਸਾਂਭਿਆ। ਨਾ ਤੁਹਾਡੀ ਬੋਲੀ ਬੋਲਣ ਦੇਣੀ ਆ, ਜਿਹੜੇ ਤੁਸੀਂ ਕੱਪੜੇ ਪਾਉਂਦੇ ਆ ਕੱਪੜੇ ਵੀ ਨਹੀਂ ਪਾ ਸਕਦੇ ਤੁਸੀਂ, ਵੀ ਤੁਹਾਡੇ ਕੱਪੜੇ ਮਾੜੇ ਆ, ਤੁਹਾਨੂੰ ਅਸੀਂ ਤੁਹਾਡਾ ਜਿਹੜਾ ਰਹਿਣ ਸਹਿਣ ਆ, ਇੱਥੋਂ ਤੱਕ ਕਿ ਵਾਲ ਰੱਖਦੇ ਸੀ, ਇਹਨਾਂ ਦੇ ਵਾਲ ਕੱਟ ਦਿੰਦੇ ਸੀ, ਉਹਨਾਂ ਦੇ ਕੱਪੜੇ ਬਦਲ ਕੇ, ਉਹਨਾਂ ਦੇ ਵਾਲ ਕੱਟ ਕੇ, ਉਹਨਾਂ ਦੀ ਭਾਸ਼ਾ ਛੁਡਾ ਕੇ ਉਹਨਾਂ ਨੂੰ ਰੱਖਿਆ ਗਿਆ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ। ਉੱਥੇ ਉਹਨਾਂ ਨਾਲ ਕਈ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਗਏ, ਜਿਵੇਂ ਜਾਨਵਰਾਂ ਤੇ ਕੀਤੇ ਜਾਂਦੇ ਵੀ ਫਲਾਨੀ ਚੀਜ਼ ਦੇ ਦਿਓ, ਫਲਾਨਾ ਤੱਤ ਘਟਾ ਦਿਓ, ਫਲਾਨਾ ਵਧਾ ਦਿਓ, ਬੰਦੇ ਨੂੰ ਕੀ ਹੋ ਸਕਦਾ। ਮਾਰੇ ਗਏ ਬਹੁਤ ਸਾਰੇ, ਜਿਨ੍ਹਾਂ ਦੀਆਂ ਅਨਗ੍ਰੇਵਡ ਮਾਰਕ ਸੈਂਕੜੇ ਅਨਮਾਰਕ ਜਿਹੜੀਆਂ ਗ੍ਰੇਵਜ਼ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਲੱਭੀਆਂ। ਇੱਥੇ ਕੈਮਲੂਪਸ ਦੇ ਵਿੱਚ ਆਪਣੇ ਸੈਂਕੜੇ ਉਹ ਕਬਰਾਂ ਲੱਭੀਆਂ ਜਿਨ੍ਹਾਂ ਦੇ ਵਿੱਚ ਇਹ ਬੱਚੇ ਦੱਬੇ ਪਏ ਸੀ। ਉਹ ਹੌਲੀ ਹੌਲੀ ਗੱਲ ਬਾਹਰ ਨਿਕਲੀ, ਲੋਕਾਂ ਨੂੰ ਗੱਲ ਪਤਾ ਲੱਗੀ ਤੇ ਹੁਣ ਚਲਦੀ ਚਲਦੀ ਫਿਰ ਇਹ ਅਹਿਸਾਸ ਹੋਇਆ ਕਿ ਅਸਲ ਦੇ ਵਿੱਚ ਜਿਹੜਾ ਚਰਚ ਸੀ ਤੇ ਸਟੇਟ ਸੀ, ਇਹਨਾਂ ਨੇ ਰਲ ਕੇ ਨਾ ਸਾਰਾ ਇਹ ਇੱਕ ਕਿਸਮ ਦਾ ਕਲਚਰਲ ਜੈਨੋਸਾਈਡ ਸੀ, ਉਹ ਸਾਰਾ ਕੁਝ ਖਤਮ ਕਰ ਦਿੱਤਾ। ਹੁਣ ਜਦੋਂ ਉਹਨਾਂ ਨੂੰ ਸਮਝ ਆਈ, ਹੁਣ ਜਦੋਂ ਕੈਨੇਡਾ ਦੇ ਸਿਸਟਮ ਦੇ ਵਿੱਚ ਉਹਨਾਂ ਦੇ ਲਈ ਸਾਰਾ ਕੁਝ ਰਾਖਵਾਂਕਰਨ ਕੀਤਾ ਗਿਆ, ਤੁਹਾਡੇ ਮਿਨਿਸਟਰ ਵੀ ਇੰਨੇ ਹੋਣਗੇ, ਤੁਹਾਡੇ ਆਹ ਵੀ ਇੰਨੇ ਹੋਣਗੇ, ਉਹਦੇ ਤੋਂ ਬਾਅਦ ਇਹ ਟਰੁੱਥ ਐਂਡ ਰੀਕਨਸੀਲੀਏਸ਼ਨ ਡੇ 30 ਸਤੰਬਰ ਨੂੰ ਰੱਖਿਆ ਗਿਆ ਕਿ ਹਾਂਜੀ ਇਸ ਦਿਨ ਅਸੀਂ ਗੱਲਬਾਤ ਕਰਾਂਗੇ। ਟਰੁੱਥ ਮੀਨਸ ਕਿ ਜਿਹੜੇ ਸਰਵਾਈਵਰ ਨੇ ਉਹਨਾਂ ਦੇ, ਜਿਹੜੇ ਬਚ ਗਏ ਨੇ ਕੁਛ, ਉਹਨਾਂ ਤੋਂ ਸੁਣੋ ਉਹ ਕੀ ਕਹਿੰਦੇ ਆ, ਉਹਨਾਂ ਤੋਂ ਕਹਾਣੀਆਂ ਸੁਣੋ, ਉਹਨਾਂ ਨੂੰ ਡਾਕੂਮੈਂਟ ਕਰੋ ਕਦੋਂ ਇਹ ਹੋਇਆ, ਕਿੱਦਾਂ ਹੋਇਆ। ਫਿਰ ਉਹਨਾਂ ਨੂੰ ਦੱਸੋ ਕਿ ਜਿਹੜੇ ਕੈਨੇਡੀਅਨਸ ਨੇ ਉਹ ਇਸ ਹਿਸਟਰੀ ਦਾ ਇੱਕ ਹਿੱਸਾ ਹੈ, ਇਸ ਇਤਿਹਾਸ ਦਾ ਹਿੱਸਾ ਹੈ। ਰੀਕਨਸੀਲੀਏਸ਼ਨ ਉਹ ਚੋਂ ਬਾਅਦ ਜਾਂਦਾ। ਰੀਕਨਸੀਲੀਏਸ਼ਨ ਦਾ ਮਤਲਬ ਇਹ ਆ ਕਿ ਰੀਅਲ ਸਟੈਪ ਲੈਣਾ ਉਹਨਾਂ ਨੂੰ ਹੀਲ ਕਰਨ ਦੇ ਲਈ, ਉਹਨਾਂ ਦੇ ਜ਼ਖਮਾਂ ਨੂੰ ਭਰਨ ਦੇ ਲਈ, ਜਿਹੜੇ ਇੰਡੀਜੀਨੀਅਸ ਰਾਈਟਸ ਨੇ ਅਸੀਂ ਉਹਨਾਂ ਦੀ ਇੱਜ਼ਤ ਕਰੀਏ, ਇੱਕ ਵੱਡਾ ਰਿਲੇਸ਼ਨਸ਼ਿਪ ਉਹਨਾਂ ਲੋਕਾਂ ਦੇ ਨਾਲ ਬਣਾਈਏ। ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ 2008 ਤੋਂ ਲੈ ਕੇ 15 ਤੱਕ ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਨੇ ਲਗਭਗ 6000 ਤੋਂ ਜ਼ਿਆਦਾ ਸਰਵਾਈਵਰ ਦੀ ਟੈਸਟੀਮਨੀਜ਼ ਲੱਭੀਆਂ। ਉਹਨਾਂ ਨੇ 94 ਜਿਹੜੀਆਂ ਕਾਲਸ ਟੂ ਐਕਸ਼ਨ ਆ ਗਵਰਨਮੈਂਟ ਨੂੰ ਦੱਸੀਆਂ ਕਿ ਆਹ ਕੀਤਾ ਜਾਵੇ। ਔਰੰਜ ਸ਼ਰਟ ਡੇ 30 ਸਤੰਬਰ ਨੂੰ National Day for Truth and Reconciliation, ਇਹਨੂੰ ਔਰੰਜ ਸ਼ਰਟ ਡੇ ਵੀ ਮਨਾਇਆ ਜਾਂਦਾ, ਜਿਹੜੀ ਸਿੰਬਲਾਈਜ਼ ਕਰਦੀ ਆ ਕਿ ਹਰ ਇੱਕ ਜਿਹੜਾ ਬੱਚਾ ਆ ਉਹਦਾ ਮਤਲਬ ਆ ਤੇ ਕਿਸੇ ਨੂੰ ਵੀ ਅਸੀਂ ਇਦਾਂ ਨਹੀਂ ਛੱਡ ਸਕਦੇ। ਸੋ ਇੱਕ ਲੈਗੇਸੀ ਹੈ, ਇੱਕ ਰੈਜ਼ੀਡੈਂਸ਼ੀਅਲ ਸਕੂਲਾਂ ਦਾ ਟਰਾਮਾ, ਇੰਨਾ ਧੱਕਾ ਇਸ ਧਰਤੀ ਦੇ ਉੱਤੇ ਹੋਇਆ, ਉਹਨਾਂ ਨੂੰ ਮਾਨਤਾ ਦੇਣ ਲਈ, ਉਹਨਾਂ ਨੂੰ ਯਾਦ ਕਰਨ ਲਈ, ਇਹ ਦੱਸਣ ਦੇ ਲਈ ਵੀ ਅਸੀਂ ਉਹਨਾਂ ਦੀ ਧਰਤੀ ਦੇ ਉੱਤੇ ਰਹਿੰਦੇ ਹਾਂ। ਬਹੁਤ ਸਾਰੇ ਪ੍ਰੋਗਰਾਮ ਹੋਣੇ ਆ ਕੱਲ੍ਹ ਨੂੰ 30 ਸਤੰਬਰ ਨੂੰ, ਉਹਦੇ ਵਿੱਚ ਜ਼ਰੂਰ ਹਿੱਸਾ ਲਓ। ਟਰੁੱਥ ਐਂਡ ਰੀਕਨਸੀਲੀਏਸ਼ਨ ਡੇ ਸਰਵਾਈਵਰਸ ਨੂੰ ਆਨਰ ਕਰਨ ਦਾ ਕਈ ਥਾਵਾਂ ਦੇ ਉੱਤੇ ਜਿਹੜੀਆਂ ਸਕਰੀਨਿੰਗਸ ਹੋਣੀਆਂ ਕਈ ਤਰ੍ਹਾਂ ਦੀਆਂ। ਔਰੇਂਜ ਸ਼ਰਟ ਡੇ ਸਰੀ ਦੇ ਵਿੱਚ ਇੱਥੇ ਹੋ ਰਿਹਾ ਆ, ਅੱਜ 4 ਤੋਂ 6 ਹਾਲੈਂਡ ਪਾਰਕ ਦੇ ਵਿੱਚ ਹੋ ਰਿਹਾ ਆ। ਆਰਟਸ ਅੰਬਰੇਲਾ ਗ੍ਰੈਨਵਿਲ ਆਈਲੈਂਡ ਦੇ ਉੱਤੇ ਕੱਲ੍ਹ ਨੂੰ ਇਹਨਾਂ ਨੇ ਜਿਹੜਾ welcome breakfast ਆ, ਮਤਲਬ ਸਾਰੇ ਜਿੱਥੇ ਕਿਤੇ ਵੀ ਇਹ ਪ੍ਰੋਗਰਾਮ ਹੋ ਰਹੇ ਆ ਇਹਦੇ ਬਾਰੇ ਜਾਣੋ, ਇਹਨਾਂ ਬਾਰੇ ਜਿੰਨਾ ਜਾਣਦੇ ਹੋ ਅੱਗੇ ਦੱਸੋ ਤਾਂ ਕਿ ਅਸੀਂ ਉਸ ਧਰਤੀ ਨੂੰ ਸਜਦਾ ਕਰ ਸਕੀਏ ਜਿਹੜੀ ਧਰਤੀ ਦੇ ਉੱਤੇ ਅਸੀਂ ਰਹਿੰਦੇ ਹਾਂ।
ਟਰੱਕਰਸ ਦਾ ਮਾਮਲਾ ਪਿਛਲੇ ਦਿਨਾਂ ਤੋਂ ਬਹੁਤ ਚਰਚਾ ਦੇ ਵਿੱਚ ਆ। ਅਮਰੀਕਾ ਦੇ ਵਿੱਚ ਸਖਤੀ ਬਹੁਤ ਹੋਈ ਆ। ਦੋ ਤਿੰਨ ਗੱਲਾਂ ਇੱਥੇ ਇਕੱਠੀਆਂ ਹੋ ਰਹੀਆਂ। ਅਮਰੀਕਾ ਦੇ ਵਿੱਚ ਟਰੱਕ ਡਰਾਈਵਰਸ ਦੇ ਉੱਤੇ ਸਖਤੀ ਕੀਤੀ ਗਈ ਹੈ। ਦੂਜਾ, ਅਮਰੀਕਾ ਕੈਨੇਡਾ ਦਾ ਆਪਸ ਦੇ ਵਿੱਚ ਰਿਸ਼ਤਾ ਬਹੁਤਾ ਵਧੀਆ ਨਹੀਂ ਰਿਹਾ ਪਿਛਲੇ ਸਮੇਂ ਦੇ ਵਿੱਚ। ਕੈਨੇਡਾ ਵਾਲੇ ਅਮਰੀਕਾ ਜਾਣਾ ਬੰਦ ਹੋ ਗਏ ਕਿਉਂਕਿ ਟੈਰਿਫ ਲਾਏ ਗਏ, ਉਹਦਾ ਵਿਰੋਧ ਕਰਨ ਦੇ ਲਈ। ਦੂਜਾ, ਬਾਰਡਰ ਤੇ ਸਖਤੀ ਬਹੁਤ ਕੀਤੀ ਆ ਇਸ ਗੱਲ ਦੇ ਲਈ। ਪਿਛਲੇ ਮਹੀਨੇ ਦੇ ਵਿੱਚ ਓਨੇ ਲੋਕ ਕੈਨੇਡਾ ਦੇ ਅਮਰੀਕਾ ਨਹੀਂ ਗਏ ਜਿੰਨੇ ਅਮਰੀਕਾ ਦੇ ਕੈਨੇਡਾ ਆਏ ਆ। ਇਹ ਸਾਰੇ ਰੌਲੇ ਗੋਲੇ ਦੇ ਵਿੱਚ ਇੱਕ ਟੈਨਸ਼ਨ ਕ੍ਰੀਏਟ ਹੁੰਦੀ ਆ। 22 ਸਤੰਬਰ ਨੂੰ ਇੱਕ ਵੀਡੀਓ ਬਣਦੀ ਆ, ਵੀਡੀਓ ਵਾਇਰਲ ਹੁੰਦੀ ਆ। ਛੋਟੀ ਜਿਹੀ ਵੀਡੀਓ ਆ ਜਿਹਦੇ ਵਿੱਚ ਇਦਾਂ ਲੱਗ ਰਿਹਾ ਕਿ ਇੱਕ US ਦਾ ਬਾਰਡਰ ਏਜੰਟ ਆ ਜਿਹੜਾ ਯੂਨੀਫਾਰਮ ਦੇ ਵਿੱਚ ਆ ਤੇ ਇੱਕ ਕੈਨੇਡੀਅਨ ਡਰਾਈਵਰ ਨੂੰ ਚੀਕ ਰਿਹਾ ਆ ਤੇ ਡਰਾਈਵਰ ਜਿਹਦੇ ਅੰਟੈਰੀਓ ਦੀਆਂ ਪਲੇਟਸ ਨੇ ਤੇ ਉਹਨੂੰ ਇਹ ਕਹਿ ਰਿਹਾ, "Never come to the US again", ਵੱਲ ਤੁਸੀਂ ਦੁਬਾਰਾ ਅਮਰੀਕਾ ਵੜਿਓ ਨਾ। ਇਹ ਗੱਲ ਉਹ ਚੀਕ ਕੇ, ਯੈਲ ਕਰਕੇ ਉਹਨੂੰ ਕਹਿ ਰਿਹਾ ਆ। ਹੋਈ ਘਟਨਾ ਕਿੱਥੋਂ ਦੀ ਹੈ ਜਿਹੜੀ ਵੀਡੀਓ ਦੱਸੀ ਜਾ ਰਹੀ ਹੈ? ਇਸ ਵੇਲੇ ਕਿੰਨੇ ਮਿਲੀਅਨ ਦੇ ਵਿੱਚ ਲੋਕ ਇਸ ਵੀਡੀਓ ਨੂੰ ਦੇਖ ਚੁੱਕੇ ਆ। ਵੀਡੀਓ ਦੱਸੀ ਜਾ ਰਹੀ ਹੈ ਕਿ ਇਹ I-90 ਦੇ ਉੱਤੇ, ਇੰਟਰਸਟੇਟ 90 ਦੇ ਉੱਤੇ 5 ਕਿਲੋਮੀਟਰ ਲੈਵਿਸਟਨ ਬ੍ਰਿਜ ਕ੍ਰਾਸਿੰਗ ਤੋਂ, ਜਿਹੜੀ ਕਿ ਅਪਸਟੇਟ ਨਿਊਯਾਰਕ ਦੇ ਵਿੱਚ ਆ, 8 ਵਜੇ ਸਵੇਰੇ 22 ਸਤੰਬਰ ਦੀ ਇਹ ਘਟਨਾ ਹੈ ਤੇ ਉੱਥੇ ਇਹ ਵੀਡੀਓ ਰਿਕਾਰਡ ਕੀਤੀ ਗਈ ਹੈ। ਵੀਡੀਓ ਇਹ ਦੱਸਦੀ ਹੈ ਕਿ ਜਿਹੜੇ CBP officers ਨੇ ਉਹ ਹੌਂਕ ਕਰ ਰਿਹਾ ਕੈਨੇਡੀਅਨ ਡਰਾਈਵਰ ਦੇ ਉੱਤੇ, ਲੇਨ ਸਵਿਚ ਕਰ ਰਿਹਾ ਆ, ਉਹਦੇ ਉੱਤੇ ਜਿਹੜੇ ਉੱਚੀ ਬੋਲ ਕੇ ਉਹਨੂੰ ਰਿਮਾਰਕਸ ਦੇ ਰਿਹਾ ਆ ਤੇ ਉਹਦੇ ਫਰੰਟ ਦੇ ਉੱਤੋਂ ਵਹੀਕਲ ਨੂੰ ਕੱਟ ਵੀ ਕਰ ਰਿਹਾ ਆ ਬਿਨਾਂ ਸਿਗਨਲ ਦਿੱਤਿਆਂ। ਜਿਹੜੀ ਅਥਾਰਟੀਜ਼ ਪਿਛਲੇ ਸਮੇਂ ਦੇ ਵਿੱਚ ਇਹ ਮੰਨਦੀਆਂ ਕਿ ਸਾਨੂੰ ਨਹੀਂ ਪਤਾ ਕੀ ਹੋਇਆ, ਕਿੱਥੋਂ ਰਿਕਾਰਡਿੰਗ ਸਟਾਰਟ ਹੋਈ ਆ, ਇਹਦੇ ਤੋਂ ਪਹਿਲਾਂ ਕੀ ਹੋਇਆ ਜਾਂ ਇਹ ਸਾਰਾ ਕੁਝ ਹੋਇਆ ਕਿਉਂ ਆ, ਇਹਦੀ ਡਿਟੇਲਸ ਨਹੀਂ ਪਤਾ ਲੱਗ ਰਹੀਆਂ। ਜਾਂ ਅਸਲ ਦੇ ਵਿੱਚ ਜਿਹੜਾ ਵਿਅਕਤੀ ਯੂਨੀਫਾਰਮ ਦੇ ਵਿੱਚ ਆ, ਕੀ ਅਸਲ ਦੇ ਵਿੱਚ ਉਹ CBP ਦਾ EMPLOYEE ਹੈਗਾ ਆ ਜਾਂ ਨਹੀਂ। US Custom and Border Protection ਨੇ ਕਨਫਰਮ ਕੀਤਾ ਉਹ ਰਿਵਿਊ ਕਰਨ ਤੋਂ ਬਾਅਦ ਕਿ ਇਨਸੀਡੈਂਟ ਅਸਲ ਦੇ ਵਿੱਚ ਐਮਫੇਸਾਈਜ਼ ਦੱਸਦਾ ਆ ਕਿ ਜਿਸ ਤਰੀਕੇ ਦੇ ਨਾਲ ਸਟਾਫ ਕਰ ਰਿਹਾ ਆ ਕਿ ਜਿਹੜੇ ਅਸੀਂ ਆਸ ਕਰਦੇ ਹਾਂ ਕਿ ਬਹੁਤ ਹਾਈਐਸਟ ਸਟੈਂਡਰਡ ਇਹਦੇ ਰੱਖੇ ਜਾਣ, ਇਸ ਤਰ੍ਹਾਂ ਨਾ ਹੋਵੇ। ਦੂਜੇ ਪਾਸੇ ਕੈਨੇਡੀਅਨ ਡਰਾਈਵਰ ਜਿਹਨੇ ਇਹ ਵੀਡੀਓ ਪੋਸਟ ਕੀਤੀ ਆ, ਉਹਨੇ ਇਹ ਪ੍ਰੂਵ ਨਹੀਂ ਕੀਤੀਆਂ ਡਿਟੇਲਸ ਹਜੇ ਤੱਕ ਵੀ ਰਿਪੋਰਟ ਜਿਹੜੀਆਂ ਕੀ ਕੁਛ ਇਸ ਮਾਮਲੇ ਦੇ ਵਿੱਚ ਹੋਇਆ ਆ। ਕਲਿੱਪ ਦੇ ਵਿੱਚ ਇਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਫੈਲਿਆ। ਕੰਸਰਨ ਇਹ ਆ ਕਿ ਜਿਹੜਾ ਬਾਰਡਰ ਅਫੀਸ਼ੀਅਲਸ ਨੇ, ਕੀ ਉਹਨਾਂ ਵੱਲੋਂ ਜਿਹੜਾ ਉਹਨਾਂ ਵੱਲੋਂ ਪ੍ਰੋਫੈਸ਼ਨਲ ਕੰਡਕਟ ਹੋ ਰਿਹਾ ਆ। ਟੂਰਿਜ਼ਮ ਦਾ ਕੰਟੈਕਸਟ ਇਹ ਆ, ਜਿਸ ਤੋਂ ਅਸੀਂ ਦੇਖਦੇ ਆ ਇਵੈਂਟ ਉਸ ਵੇਲੇ ਆਉਂਦਾ ਹੈ ਜਦੋਂ ਬਹੁਤ ਥੋੜੇ ਕੈਨੇਡੀਅਨ ਅਮਰੀਕਾ ਦੇ ਵਿੱਚ ਜਾ ਰਹੇ ਆ, ਕਿਉਂਕਿ ਟ੍ਰੇਡ ਟੈਂਸ਼ਨ ਆ ਦੋਹਾਂ ਦੇ ਵਿੱਚ, ਟਰੈਵਲ ਟ੍ਰੈਂਡ ਸ਼ਿਫਟ ਹੋਇਆ। ਜੁਲਾਈ ਦੇ ਵਿੱਚ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਆਈ ਹੈ ਜਿਹਦੇ ਵਿੱਚ ਜ਼ਿਆਦਾ ਅਮਰੀਕਨ ਕੈਨੇਡਾ ਦੇ ਵਿੱਚ ਆਏ ਆ, ਜਿੰਨੇ ਕੈਨੇਡੀਅਨ ਅਮਰੀਕਾ ਦੇ ਵਿੱਚ ਗਏ ਆ, ਉਹਦੇ ਉਲਟ ਹੋਇਆ ਆ। ਇਹ ਪਿਛਲੇ 20 ਸਾਲਾਂ ਦੇ ਵਿੱਚ ਪਹਿਲਾਂ ਕਦੋਂ ਨਹੀਂ ਸੀ ਹੋਇਆ। ਹੁਣ ਦੱਸ ਰਹੇ ਆ ਕਿ ਜਿਹੜੇ CBP ਵਾਲੇ ਆ, ਉਹ ਕਹਿੰਦੇ ਅਸੀਂ ਮੈਨੇਜਰੀਅਲ ਰਿਵਿਊ ਇਹਦਾ ਕਰ ਰਹੇ ਆ, ਜਿਹਦੇ ਵਿੱਚ ਦੇਖਿਆ ਜਾਊਗਾ ਕਿ ਆਫੀਸਰ ਕੌਣ ਆ, ਸੱਚੀ ਆਫੀਸਰ ਹੈਗਾ ਜਾਂ ਸੋਸ਼ਲ ਮੀਡੀਆ ਦੇ ਉੱਤੇ ਵੈਸੇ ਹੀ ਰੌਲਾ ਪਾਇਆ ਗਿਆ।
ਬਾਈ ਲਾ CBP office ਸਿਰਫ ਬਾਰਡਰ ਦੇ 100 ਮੀਲ ਅੰਦਰ ਆਪਰੇਟ ਕਰ ਸਕਦੇ ਆ, ਜਿਹਦੇ ਵਿੱਚ ਹਾਈਵੇ ਕੈਨੇਡੀਅਨ ਜਾਂ ਮੈਕਸੀਕਨ ਬਾਰਡਰਸ ਦੇ ਨੇੜੇ ਦੱਸੇ ਜਾ ਰਹੇ ਆ। ਵਿਦਨ ਜ਼ੋਨ CBP ਕਿਸੇ ਵਹੀਕਲ ਨੂੰ ਰੋਕ ਸਕਦੇ ਆ ਜੇ ਉਹਨਾਂ ਨੂੰ ਕੋਈ ਰੀਜ਼ਨੇਬਲ ਉਹਦਾ ਕਾਰਨ ਲੱਗਦਾ ਆ। ਇੱਕ ਪਾਸੇ ਵੱਧ ਰਹੀ ਟੈਨਸ਼ਨ, ਦੂਜੇ ਪਾਸੇ ਅਮਰੀਕਾ ਦੇ ਵਿੱਚ ਸਖਤ ਹੋ ਰਿਹਾ ਨਿਯਮ ਤੇ ਉਹਦੇ ਵਿੱਚ ਇਹ ਵੀਡੀਓ ਜਿਹੜੀ ਫੈਲ ਰਹੀ ਆ, ਹੁਣ ਜਦੋਂ ਇਹਦੇ ਕੁਝ ਇਨਕੁਆਇਰੀ ਹੋਊਗੀ, ਪਤਾ ਲੱਗੂਗਾ, ਤਾਂ ਫਿਰ ਦੱਸਿਆ ਜਾ ਸਕਦਾ ਕਿ ਇਹ ਵੀਡੀਓ ਦਾ ਅਸਲ ਦੇ ਵਿੱਚ ਸੱਚ ਕੀ ਆ। ਅਗਲੀ ਗੱਲਬਾਤ ਕੈਨੇਡਾ ਦੀ ਫਰਟੀਲਿਟੀ ਰੇਟ। ਕੈਨੇਡਾ ਦਾ ਫਰਟੀਲਿਟੀ ਰੇਟ ਹਜੇ ਤੱਕ ਬਹੁਤ ਜ਼ਿਆਦਾ ਲੋ ਦੱਸਿਆ ਗਿਆ। ਕੈਨੇਡਾ ਦਾ ਫਰਟੀਲਿਟੀ ਰੇਟ 1.25 ਬੱਚੇ ਪਰ ਜਿਹੜੀ ਵੂਮਨ ਆ 2024 ਦੇ ਵਿੱਚ ਦੱਸਿਆ ਗਿਆ, ਜਿਹੜਾ ਕਿ ਹਿਸਟਰੀ ਦੇ ਵਿੱਚ ਸਭ ਤੋਂ ਲੋ ਆ। ਅਸਲ ਦੇ ਵਿੱਚ ਹੁੰਦਾ ਕੀ ਆ, ਫਰਟੀਲਿਟੀ ਰੇਟ ਜਨਮ ਦਰ ਨੂੰ ਕਹਿੰਦੇ ਆ। ਜਨਮ ਦਰ ਦਾ ਮਤਲਬ ਆ ਕਿ ਇੱਕ ਕਿੰਨੀਆਂ ਔਰਤਾਂ ਗਿਣ ਲਈਆਂ ਜਾਂਦੀਆਂ, ਉਹਨਾਂ ਔਰਤਾਂ ਦੇ ਪਿੱਛੇ ਕਿੰਨੇ ਬੱਚੇ ਪੈਦਾ ਹੋ ਰਹੇ ਨੇ, ਉਹ ਗਿਣ ਲਏ ਜਾਂਦੇ ਆ। ਉਹਨਾਂ ਦਾ ਫਿਰ ਜਿਹੜਾ ਹਿਸਾਬ ਕੱਢ ਕੇ ਉਹ ਦੱਸ ਦਿੰਦੇ ਆ ਕਿ 1.25, ਵੀ ਜੇ ਇੰਨੀਆਂ ਔਰਤਾਂ ਨੇ ਤਾਂ ਇੰਨੇ ਬੱਚੇ, ਮਤਲਬ ਇੱਕ ਔਰਤ ਦੇ ਪਿੱਛੇ 1.25 ਬੱਚੇ ਜਿਹੜੇ, ਜਾਂ ਜਿਹੜੀ ਇਹਨੂੰ ਵੱਡੇ ਲੈਵਲ ਤੇ ਤੁਸੀਂ ਕਰਕੇ ਦੇਖੋਗੇ ਤਾਂ ਜੇ 10 ਔਰਤਾਂ ਨੇ ਤਾਂ 12 ਬੱਚੇ ਉਹਨਾਂ ਦੇ ਪਿੱਛੇ ਪੈਦਾ ਹੋ ਰਹੇ, ਇਦਾਂ ਇਹਨੂੰ ਗਿਣਿਆ ਜਾਂਦਾ। ਹੁਣ ਜਿਹੜਾ ਇੱਕ ਔਰਤ ਦੇ ਪਿੱਛੇ 1.25 ਬੱਚੇ ਦੱਸੇ ਜਾ ਰਹੇ ਆ, ਕੈਨੇਡਾ ਦੇ ਇਤਿਹਾਸ ਦੇ ਵਿੱਚ ਜਨਮ ਦਰ ਸਭ ਤੋਂ ਘੱਟ ਆ। ਕੈਨੇਡਾ ਦੇ ਵਿੱਚ ਲੋਕ ਵਿਆਹ ਨਹੀਂ ਕਰਾ ਰਹੇ, ਘੱਟ ਕਰਾ ਰਹੇ ਆ, ਵੱਡੀ ਉਮਰ 'ਚ ਕਰਾ ਰਹੇ ਆ, ਬੱਚੇ ਨਹੀਂ ਪੈਦਾ ਕਰ ਰਹੇ, ਵੱਡੀ ਉਮਰ 'ਚ ਬੱਚੇ ਪੈਦਾ ਕਰ ਰਹੇ ਆ ਔਰ ਘੱਟ ਬੱਚੇ ਪੈਦਾ ਕਰ ਰਹੇ ਆ। ਕਈ ਕਿਸਮ ਦੇ ਇਹਦੇ ਕਾਰਨ ਦੱਸੇ ਜਾਂਦੇ ਆ, ਪਰ ਹੁਣ ਇਹ ਅਲਟਰਾ ਲੋ ਫਰਟੀਲਿਟੀ ਦੱਸੀ ਗਈ ਆ, ਇਹ ਬਹੁਤ ਘੱਟ ਆ। ਕੋਈ ਵੀ ਜਿਹੜਾ 1.3 ਤੋਂ ਥੱਲੇ ਕਿਸੇ ਥਾਂ ਦੇ ਉੱਤੇ ਫਰਟੀਲਿਟੀ ਰੇਟ ਹੋਵੇ, ਉਹਨੂੰ ਅਲਟਰਾ ਲੋ ਕਿਹਾ ਜਾਂਦਾ, ਯਾਨੀ ਕਿ ਬਹੁਤ ਘੱਟ। ਹੁਣ ਉਹ ਦੇਸ਼ ਜਿਵੇਂ ਜਾਪਾਨ ਆ, ਜਿਵੇਂ ਇਟਲੀ ਆ, ਜਿਵੇਂ ਸਿੰਗਾਪੁਰ ਆ, ਜਿਵੇਂ ਸਾਊਥ ਕੋਰੀਆ ਆ, ਜਿਵੇਂ ਜਿਹੜੀ ਫਿਨਲੈਂਡ ਆ, ਇਹ ਸਾਰੇ ਗਰੁੱਪ ਉਸ ਗਰੁੱਪ ਦੇ ਵਿੱਚ ਆਉਂਦੇ ਆ ਜਿੱਥੇ ਅਲਟਰਾ ਲੋ ਫਰਟੀਲਿਟੀ ਰੇਟ ਆ, ਜਨਮ ਦਰ ਬਹੁਤ ਘੱਟ ਆ, ਬੱਚੇ ਨਹੀਂ ਪੈਦਾ ਹੋ ਰਹੇ ਉਹਨਾਂ ਦੇਸ਼ਾਂ ਦੇ ਵਿੱਚ। ਪਿਛਲੀ ਪੀਕ 1950 ਦੇ ਵਿੱਚ ਆਈ ਸੀ। ਕੈਨੇਡਾ ਦੇ ਵਿੱਚ ਐਵਰੇਜ 4 ਬੱਚੇ ਹਰ ਔਰਤ ਦੇ ਪਿੱਛੇ ਹੁੰਦੇ ਸੀ, ਹੁਣ 1.25। ਅਸਲ ਦੇ ਵਿੱਚ ਹੈ ਕੀ ਆ, 1960 ਤੋਂ 1975 ਦੇ ਵਿੱਚ ਫਰਟੀਲਿਟੀ ਰੇਟ ਬਿਲਕੁਲ ਥੱਲੇ ਚਲੇ ਗਿਆ ਸੀ, ਕਿਉਂਕਿ ਜਿਹੜੀ ਕੰਟਰਾਸੈਪਸ਼ਨ ਤੇ ਉਹ ਸਾਰਾ ਕੁਝ ਬੱਚੇ ਰੋਕਣ ਦੇ ਜਿਹੜੇ ਫੈਮਿਲੀ ਪਲੈਨਿੰਗ ਦੇ ਤਰੀਕੇ ਸੀ, ਉਦੋਂ ਬਹੁਤ ਜ਼ਿਆਦਾ ਆ ਗਏ ਸੀ। ਇਹ ਬਹੁਤ ਸਾਰੇ ਜਿਹੜੇ ਗ੍ਰੇਟ ਡਿਪਰੈਸ਼ਨ ਸੀਗੇ, ਉਹਨੇ ਬਰਥ ਰੇਟ ਵਰਲਡ ਵਾਰ 2 ਦੇ ਵਿੱਚ ਬੂਸਟ ਹੋਇਆ ਸੀ। ਐਸੇ ਤਰ੍ਹਾਂ ਕੋਵਿਡ-19 ਦੇ ਦੌਰਾਨ ਬਰਥ ਰੇਟ ਥੋੜਾ ਜਿਹਾ ਵੱਧ ਗਿਆ ਸੀ, ਉਹਦੇ ਤੋਂ ਬਾਅਦ ਫੇਰ ਥੱਲੇ ਚਲੇ ਗਿਆ। ਹੁਣ ਰਿਪਲੇਸਮੈਂਟ ਲੈਵਲ ਦਾ ਕੀ ਹੈ? 1972 ਦੇ ਵਿੱਚ ਕੈਨੇਡਾ ਦੇ ਵਿੱਚ ਦੱਸਿਆ ਜਾ ਰਿਹਾ ਕਿ 2.1 ਬੱਚੇ ਸੀਗੇ, ਉਹਦੇ ਤੋਂ ਥੱਲੇ ਸੀਗੇ ਇੱਕ ਔਰਤ ਦੇ ਪਿੱਛੇ। ਰੇਟ ਜਿਹੜਾ ਆ ਇੰਨਾ ਚਾਹੀਦਾ ਸਾਨੂੰ ਜੇਕਰ ਪਾਪੂਲੇਸ਼ਨ ਅਸੀਂ ਜ਼ਿਆਦਾ ਉੱਤੇ ਕਰਨੀ ਆ ਤਾਂ।
ਇੱਕ ਔਰਤ ਦੇ ਬੱਚੇ ਜਿਹੜੇ ਕਿੰਨੇ ਚਾਹੀਦੇ ਆ ਜੇ ਪੋਪੂਲੇਸ਼ਨ ਉੱਤੇ ਕਰਨੀ ਆ, ਤਾਂ ਇਹਦੇ ਵਿੱਚ ਹੋ ਕੀ ਰਿਹਾ ਹੁਣ ਕਿ ਉਨੇ ਬੱਚੇ ਪੈਦਾ ਨਹੀਂ ਹੋ ਰਹੇ ਕੈਨੇਡਾ ਦੇ ਵਿੱਚ। ਜੇ ਉਨੇ ਬੱਚੇ ਪੈਦਾ ਨਹੀਂ ਹੋਣਗੇ ਤਾਂ ਕੀ ਹੋਊਗਾ? ਵਰਕ ਫੋਰਸ ਨਹੀਂ ਹੋਊਗੀ। ਇਸ ਵੇਲੇ ਕੈਨੇਡਾ ਦੇ ਵਿੱਚ ਬਜ਼ੁਰਗਾਂ ਦੀ ਗਿਣਤੀ ਜ਼ਿਆਦਾ ਆ ਜਾਂ ਬੱਚੇ ਵੀ ਥੋੜ੍ਹੇ ਜ਼ਿਆਦਾ, ਜਿਹੜਾ ਵਿਚਕਾਰਲਾ ਕੰਮ ਕਰਨ ਵਾਲੀ ਏਜ ਗਰੁੱਪ ਆ ਉਹ ਬਹੁਤ ਘੱਟ ਆ। ਇਸੇ ਕਰਕੇ ਸਾਨੂੰ 4-5 ਲੱਖ ਬੰਦਾ ਸਾਲ ਦਾ ਪੱਕਾ ਬਾਹਰੋਂ ਸੱਦਣਾ ਪੈਂਦਾ ਇੱਥੇ ਕੰਮ ਕਰਨ ਦੇ ਲਈ। ਜੇ ਉਹ ਇਮੀਗ੍ਰੇਸ਼ਨ ਨੂੰ ਰੋਕਣਾ ਆ ਤਾਂ ਇੱਥੋਂ ਦੀ ਪੋਪੂਲੇਸ਼ਨ ਵਧਣੀ ਚਾਹੀਦੀ ਆ, ਪਰ ਅੰਕੜੇ ਦੱਸਦੇ ਆ ਕਿ ਪਾਪੂਲੇਸ਼ਨ ਇਸ ਵੇਲੇ ਵੱਧ ਨਹੀਂ ਰਹੀ। ਜਿਹੜੀ ਪਾਪੂਲੇਸ਼ਨ ਵੱਧ ਰਹੀ ਆ, ਪਰ ਜਿਹੜਾ ਫਰਟੀਲਿਟੀ ਰੇਟ ਆ ਉਹ ਉੱਤੇ ਨਹੀਂ ਜਾ ਰਿਹਾ। ਪੇਰੈਂਟਹੁੱਡ ਦੇ ਵਿੱਚ ਡਿਲੇ ਆ। ਲੋਕ ਮਾਪੇ ਬੱਚੇ ਜਿਹੜੇ ਅੱਗੇ ਨੌਜਵਾਨ ਨੇ ਉਹ ਇੰਨੇ ਹੀ ਜ਼ਿਆਦਾ ਆਪਣੇ ਕੈਰੀਅਰ ਦੇ ਪ੍ਰਤੀ ਜਿਹੜੇ ਉਹ ਜਾਗਰੂਕ ਨੇ ਜਾਂ ਇੰਨਾ ਜ਼ਿਆਦਾ ਉਹਨਾਂ ਗੱਲਾਂ ਦਾ ਧਿਆਨ ਰੱਖ ਰਹੇ ਆ ਕਿ ਉਹ ਡਿਲੇ ਕਰ ਰਹੇ ਆ। ਇਹਦੇ ਵਿੱਚ ਹਾਊਸਿੰਗ ਉਹ ਅਫੋਰਡ ਨਹੀਂ ਕਰ ਪਾ ਰਹੇ, ਜੌਬ ਸਟੇਬਿਲਿਟੀ ਉਹਨਾਂ ਦੀ ਨਹੀਂ, ਫਾਈਨੈਂਸ਼ੀਅਲ ਸਿਕਿਉਰਿਟੀ ਉਹਨਾਂ ਦੀ ਨਹੀਂ, ਉਹ ਬੱਚੇ ਲੈਣ ਬਾਰੇ ਸੋਚਦੇ ਵੀ ਨਹੀਂ ਤੇ ਬੱਚੇ ਡਿਲੇ ਹੋਈ ਜਾਂਦੇ ਆ। ਜਿੱਦਾਂ ਜਿੱਦਾਂ ਬੱਚੇ ਡਿਲੇ ਹੋਈ ਜਾਂਦੇ ਆ, ਉੱਦਾਂ ਉੱਦਾਂ ਉਹਦਾ ਜਿਹੜਾ ਫਰਟੀਲਿਟੀ ਰੇਟ ਆ ਉਹ ਵੀ ਘਟੀ ਜਾਂਦਾ। ਜਿਹੜੀ ਔਰਤ ਆ ਉਹਦੀ ਉਮਰ ਵੱਧ ਰਹੀ ਆ। ਪਹਿਲਾਂ ਜੇ ਮਤਲਬ 76 ਦੇ ਵਿੱਚ 36 26 ਸਾਲ, 26 ਈਅਰ, 26 ਸਾਲ ਦੀ ਇੱਕ ਉਮਰ ਸੀਗੀ ਜਦੋਂ ਔਰਤ ਮਾਂ ਬਣਦੀ ਸੀ, ਉਹ ਹੁਣ ਜਾ ਕੇ 31.8 ਦੇ ਉੱਤੇ, ਲਗਭਗ 32 ਸਾਲਾਂ ਦੇ ਉੱਤੇ ਚਲੇ ਗਈ ਆ। ਕਿਸੇ ਔਰਤ ਦੀ ਇੱਕ ਐਵਰੇਜ ਏਜ ਜੇਕਰ ਸਾਰੀਆਂ ਔਰਤਾਂ ਨੂੰ ਕੱਢ ਲਿਆ ਜਾਵੇ ਰਲਾ ਕੇ, 72 ਦੇ ਵਿੱਚ 26 ਸਾਲ ਸੀ, ਜਿਹੜੀ ਹੁਣ ਇਸ ਵੇਲੇ 32 ਸਾਲ ਦੇ ਨੇੜੇ ਪਹੁੰਚ ਚੁੱਕੀ ਆ। ਇਹ ਇਕੱਲੇ ਕੈਨੇਡਾ ਦਾ ਹਾਲ ਨਹੀਂ, ਫਰਟੀਲਿਟੀ ਅਸਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੀ ਘਟ ਰਹੀ ਹੈ ਇਹਨਾਂ ਦੇ ਵਿੱਚ। ਪਰ ਖਾਸ ਤੌਰ ਤੇ ਕੈਨੇਡਾ ਵਰਗਾ ਮੁਲਕ, ਇਹਦੇ ਲਈ ਇਹ ਜ਼ਿਆਦਾ ਵੱਡੀ ਚਿੰਤਾ ਵਾਲੀ ਗੱਲ ਆ। ਸੋਲੂਸ਼ਨ ਇਹਦਾ ਸਿੱਧਾ ਆ। ਐਕਸਪਰਟ ਸੁਜੈਸਟ ਕਰ ਰਹੇ ਆ ਕਿ ਇੱਦਾਂ ਦੀਆਂ ਪਾਲਿਸੀਜ਼ ਲਿਆਂਦੀ ਜਾਵੇ ਜਿਹਦੇ ਨਾਲ ਅਫੋਰਡੇਬਲ ਹਾਊਸਿੰਗ ਹੋਵੇ ਘੱਟੋ ਘੱਟ ਨਵਿਆਂ ਦੇ ਲਈ ਜਿਨ੍ਹਾਂ ਨੇ ਘਰ ਦੇ ਵਿੱਚ ਦਾਖਲ ਹੋਣਾ ਆ, ਚਾਈਲਡ ਕੇਅਰ ਖੁੱਲ੍ਹੀ ਹੋਵੇ, ਬੱਚੇ ਦਾ ਪੈਦਾ ਕਰ ਰਿਹਾ ਉਹਨੂੰ ਸਾਂਭਣਾ ਕਿੱਥੇ ਆ, ਪੇਰੈਂਟਲ ਲੀਵ ਵਧਾਈ ਜਾਵੇ, ਮਾਪਿਆਂ ਨੂੰ ਛੁੱਟੀ ਜ਼ਿਆਦਾ ਮਿਲੇ, ਜਾਂ ਜਿਹੜਾ ਫੈਮਿਲੀ ਫਰੈਂਡਲੀ ਵਰਕ ਪਲੇਸਸ ਆ ਉਹ ਹੋਣ, ਤਾਂ ਜਿਹੜੇ ਬੱਚੇ ਨੇ ਸੌਖੇ ਅਫੋਰਡ ਕੀਤੇ ਜਾ ਸਕਦੇ ਆ। ਫਰਟੀਲਿਟੀ ਰੇਟ ਇੱਕ ਸਾਲ ਦੇ ਵਿੱਚ ਹੀ 1.6 ਦੇ ਉੱਤੇ ਚਲੇ ਗਿਆ। 1.27 ਤੋਂ 1.25 ਬੱਚੇ ਜਿਹੜੇ ਓਵਰਆਲ ਹੀ ਜੇਕਰ ਅਸੀਂ ਗਿਣਦੇ ਆ ਹਰ ਇੱਕ ਔਰਤ ਦੇ ਪਿੱਛੇ। ਸੋ ਇਹ ਇੱਕ ਬਹੁਤ ਵੱਡਾ ਇਸ਼ੂ ਵੀ ਹੈ, ਕੈਨੇਡਾ ਦੀ ਜਨਸੰਖਿਆ ਦਾ ਮਸਲਾ ਵੀ ਆ, ਤੇ ਇਹ ਖਾਸ ਤੌਰ ਦੇ ਉੱਤੇ ਇਸ ਵੇਲੇ ਇੱਕ ਵੱਡੀ ਚਿੰਤਾ ਦੀ ਗੱਲ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ, ਅੱਜ ਸਵੇਰ ਤੋਂ ਹੀ ਖਬਰ ਬਹੁਤ ਚਰਚਾ ਦੇ ਵਿੱਚ ਆ। ਕੈਨੇਡਾ ਨੇ ਅਫੀਸ਼ੀਅਲੀ ਬਿਸ਼ਨੋਈ ਗੈਂਗ ਨੂੰ ਟੈਰਰਿਸਟ ਐਂਟੀਟੀ ਡਿਕਲੇਅਰ ਕਰ ਦਿੱਤਾ, ਯਾਨੀ ਕਿ ਅੱਤਵਾਦੀ ਸੰਗਠਨ ਕਰ ਦਿੱਤਾ। ਬਿਸ਼ਨੋਈ ਗਰੁੱਪ ਇੱਕ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਲਾਰੈਂਸ ਬਿਸ਼ਨੋਈ ਇੱਕ ਜਿਹੜਾ ਦੱਸਦੇ ਆ ਕਿ ਉਹਦੇ ਨਾਂ ਦੇ ਉੱਤੇ ਚੱਲਦਾ ਗਰੁੱਪ ਆ, ਤੇ ਉਹ ਗਰੁੱਪ ਕਾਫੀ ਪੁਰਾਣਾ ਆ। ਕਿਸੇ ਵੇਲੇ ਫਾਜ਼ਿਲਕਾ ਦੇ ਨੇੜੇ ਦਾ ਉਹ ਨੌਜਵਾਨ, ਤੇ ਫਿਰ ਉਸ ਤੋਂ ਬਾਅਦ ਉਹ ਡੀਏਵੀ ਕਾਲਜ ਚੰਡੀਗੜ੍ਹ, ਮੁੜ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਇੱਕ ਰਾਜਨੀਤੀ ਦੇ ਵਿੱਚ ਸਰਗਰਮ ਹੋ ਕੇ ਤੇ ਉਹ ਬਹੁਤ ਵੱਡੇ ਵੱਡੇ ਕਤਲ ਉਹਦੇ ਨਾਂ ਲੱਗੇ, ਤੇ ਉਹਦੀ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਕਿ ਇੱਕ ਬਹੁਤ ਵੱਡਾ ਨੈਟਵਰਕ ਆ।
ਔਰ ਉਹਦਾ ਅਸਰ ਇੱਥੇ ਕੈਨੇਡਾ ਦੇ ਵਿੱਚ ਵੀ ਪਿਆ। ਲਾਰੈਂਸ ਬਿਸ਼ਨੋਈ ਦਾ ਜਾਂ ਜਿਹੜਾ ਬਿਸ਼ਨੋਈ ਗਰੁੱਪ ਆ, ਅਫੀਸ਼ੀਅਲੀ ਕਿਹਾ ਗਿਆ ਕਿ ਜਿਹੜੀਆਂ ਫਿਰੌਤੀ ਦੀਆਂ ਘਟਨਾਵਾਂ, ਗੋਲੀ ਚੱਲਣ ਦੀਆਂ ਘਟਨਾਵਾਂ ਜਾਂ ਕਈ ਕਿਸਮ ਦੇ ਵੱਡੇ ਵੱਡੇ ਇੱਥੇ ਕਤਲ ਹੋਏ ਨੇ, ਉਹਨਾਂ ਦੇ ਵਿੱਚ ਉਸ ਗੈਂਗ ਦਾ ਹੱਥ ਦੱਸਿਆ ਗਿਆ। ਹੁਣ ਇਹ ਇਸ ਇੰਡੀਆ ਦਾ ਇਹ ਗੈਂਗਸਟਰ ਜਿਹੜਾ ਸਿੱਧਾ ਜਿਹੜੇ ਉਹ ਜੇਲ੍ਹ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਗਰੁੱਪ ਚਲਾ ਰਿਹਾ ਆ, ਹੁਣ ਉਹਦਾ ਮਤਲਬ ਇਹ ਸੀ ਕਿ ਜਦੋਂ ਹੁਣ ਕੈਨੇਡਾ ਦੇ ਵਿੱਚ ਉਹਨੂੰ ਅੱਤਵਾਦੀ ਗਰੁੱਪ ਡਿਕਲੇਅਰ ਕਰਤਾ, ਇਹਦਾ ਮਤਲਬ ਕੀ ਹੈ? ਹੁਣ ਕੈਨੇਡਾ ਦੇ ਵਿੱਚ ਕੋਈ ਵਿਅਕਤੀ ਜਿਹੜਾ ਉਹਨੂੰ ਜਿਹੜਾ ਸਪੋਰਟ ਕਰਦਾ ਆ, ਫਾਈਨੈਂਸ ਕਰਦਾ ਆ ਜਾਂ ਉਹਨਾਂ ਗਰੁੱਪਾਂ ਦੀ ਮਦਦ ਕਰਦਾ ਆ, ਉਹਨੂੰ ਕੈਨੇਡਾ ਸਰਕਾਰ ਸਿੱਧੀ ਰੋਕ ਸਕਦੀ ਹੈ। ਜਿਹੜੀਆਂ ਅਥਾਰਟੀਜ਼ ਨੇ ਬੈਂਕ ਅਕਾਊਂਟ ਫਰੀਜ਼ ਕਰ ਸਕਦੀਆਂ, ਪ੍ਰਾਪਰਟੀ ਸੀਜ਼ ਕਰ ਸਕਦੀਆਂ ਜਿਹੜੀ ਵੀ ਇਸ ਗਰੁੱਪ ਦੇ ਨਾਲ ਸੰਬੰਧਿਤ ਆ। ਆਰਸੀਐਮਪੀ ਦਾ ਕਲੇਮ ਇਹ ਦੱਸਿਆ ਇਹਨਾਂ ਨੇ, ਪਿਛਲੇ ਸਾਲ ਆਰਸੀਐਮਪੀ ਨੇ ਅਸਲ ਦੇ ਵਿੱਚ ਦੱਸਿਆ ਸੀ ਕਿ ਜਿਹੜਾ ਬਿਸ਼ਨੋਈ ਗੈਂਗ ਆ, ਉਹ ਕੈਨੇਡਾ ਦੇ ਵਿੱਚ ਬਹੁਤ ਸਾਰੇ ਮਰਡਰ, ਐਕਸਟੋਰਸ਼ਨ, ਫਿਰੌਤੀ ਦੀਆਂ ਘਟਨਾਵਾਂ ਦੇ ਲਈ ਜ਼ਿੰਮੇਵਾਰ ਆ, ਖਾਸ ਤੌਰ ਦੇ ਉੱਤੇ ਕਈ ਲੋਕਾਂ ਦੇ ਲਈ। ਹੁਣ ਇਹ ਜਿਹੜੀ ਜਦੋਂ ਕਿ ਨਵੀਂ ਦਿੱਲੀ ਨੇ ਡਿਨਾਈ ਕੀਤੇ ਸੀ ਇਹ ਸਾਰੇ ਕਲੇਮ, ਉਹ ਕਹਿੰਦੇ ਅਸੀਂ ਆਟਵਾ ਦੇ ਨਾਲ ਕੰਮ ਕਰ ਰਹੇ ਹਾਂ ਕਿ ਜਿਹੜੇ ਗੈਂਗ ਮਨੀ ਫਲੋ ਆ ਜਿਹੜਾ ਇੱਧਰ ਕੈਨੇਡਾ ਦੇ ਵਿੱਚ ਆ ਰਿਹਾ, ਇਹਨੂੰ ਰੋਕਣ ਦੇ ਲਈ ਅਸੀਂ ਕੁਛ ਨਾ ਕੁਛ ਜਿਹੜਾ ਕੰਮ ਕਰ ਸਕੀਏ। ਜਿਹੜੇ ਸਿਕਿਉਰਿਟੀ ਐਕਸਪਰਟ ਨੇ, ਸੁਰੱਖਿਆ ਦੇ ਮਾਹਰ ਨੇ, ਉਹ ਇਸ ਵੇਲੇ ਕਹਿ ਰਹੇ ਆ ਕਿ ਜਿਹੜਾ ਟੈਰਰ ਲੇਬਲ ਇਹਨਾਂ ਨੂੰ ਦੇ ਦਿੱਤਾ ਆ, ਇਹਦੇ ਨਾਲ ਇਹਨਾਂ ਦੀਆਂ ਕਾਰਵਾਈਆਂ ਨੂੰ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਕੈਨੇਡਾ ਹਜੇ ਵੀ ਇਹਨਾਂ ਕੋਲੇ ਇੰਟੈਲੀਜੈਂਸ ਨਹੀਂ ਜਿਹੜੀ ਇਕੱਠੀ ਕੀਤੀ ਜਾ ਸਕੇ ਆਰਗੇਨਾਈਜ਼ਡ ਕ੍ਰਾਈਮ ਦੇ ਲਈ। BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਪਿਛਲੇ ਸਮੇਂ ਵਿੱਚ ਕਿਹਾ ਸੀ ਮਾਰਕ ਕਾਰਨੀ ਨੂੰ ਕਿ ਇਹ ਸਟੈਪ ਚੱਕਿਆ ਜਾਵੇ। ਅੱਜ ਉਹਨਾਂ ਨੇ ਇਸ ਗੱਲ ਦੀ ਸਿਫਤ ਕੀਤੀ ਆ ਕਿ ਬਹੁਤ ਵਧੀਆ ਕੀਤਾ, ਬਹੁਤ ਵਧੀਆ ਸਟੈਪ ਆ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਮੰਗ ਕੀਤੀ ਸੀ ਕਿ ਇਸ ਗੈਂਗ ਨੂੰ ਅੱਤਵਾਦੀ ਸੰਗਠਨ ਡਿਕਲੇਅਰ ਕੀਤਾ ਜਾਵੇ। ਉਧਰਲੇ ਪਾਸੇ ਜਿਹੜੇ ਆਪਣੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਮੁਖੀ ਨੇ ਪੀਅਰ ਪੋਲੀਏਵ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਅੱਤਵਾਦੀ ਸੰਗਠਨ ਡਿਕਲੇਅਰ ਕੀਤਾ ਜਾਵੇ। ਸੋ ਇੱਥੇ BC ਦੇ ਵਿੱਚ ਅੱਜ ਇਸ ਗੱਲ ਨੂੰ ਸੈਲੀਬ੍ਰੇਟ ਕੀਤਾ ਗਿਆ। ਪ੍ਰੀਮੀਅਰ ਈਬੀ ਨੇ ਸਿਫਤ ਕੀਤੀ ਇਸ ਫੈਸਲੇ ਦੀ। ਇਹਦੇ ਨਾਲ ਉਹ ਕਹਿੰਦੇ ਕਿ ਸਾਡੇ ਕੋਲੇ ਸਟਰੋਂਗਰ ਪਾਲਿਸੀਜ਼ ਹੋਣਗੀਆਂ, ਸਾਡੇ ਕੋਲੇ ਜਿਹੜੀਆਂ ਨੀਤੀਆਂ ਨੇ ਉਹ ਇੰਨੀਆਂ ਸਟਰੋਂਗ ਹੋਣਗੀਆਂ ਕਿ ਅਸੀਂ ਇਹਦੇ ਨਾਲ ਲੜ ਸਕਦੇ ਹਾਂ। BC ਨੇ ਪਹਿਲਾਂ ਹੀ 1 ਲੱਖ ਡਾਲਰ ਦੀ ਅਵੇਅਰਨੈਸ ਕੈਂਪੇਨ ਸ਼ੁਰੂ ਕੀਤੀ ਹੈ, 2 ਲੱਖ ਡਾਲਰ ਦਾ ਜਿਹੜਾ ਟਾਸਕ ਫੋਰਸ ਲਾਈ ਹੈ ਇਨਵੈਸਟੀਗੇਸ਼ਨ ਕਰਨ ਦੇ ਉੱਤੇ, ਐਕਸਟੋਰਸ਼ਨ ਦੇ ਕ੍ਰਾਈਮਸ ਦੇ ਉੱਤੇ, ਜਿਹੜੀਆਂ ਖਾਸ ਤੌਰ ਦੇ ਉੱਤੇ ਸਾਊਥ ਏਸ਼ੀਅਨ ਜਾਂ ਪੰਜਾਬੀ ਭਾਈਚਾਰੇ ਦੇ ਵਿੱਚ ਫਿਰੌਤੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਓਵਰਆਲ ਇੰਪੈਕਟ ਇਹਨੂੰ ਅੱਤਵਾਦੀ ਸੰਗਠਨ ਐਲਾਨਣ ਦਾ ਹੋਊਗਾ ਕੀ? ਇਹਦੇ ਨਾਲ ਜਿਹੜੇ ਗੈਂਗ ਆਪਰੇਸ਼ਨਸ ਨੇ ਉਹ ਬੰਦ ਹੋ ਜਾਣਗੇ ਜਾਂ ਜਿਹੜੀਆਂ ਇੱਥੇ ਦੀਆਂ ਡਾਇਸਪੋਰਾ ਕਮਿਊਨਿਟੀਜ਼ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਸਕਦਾ। ਔਰ ਬਹੁਤ ਵੱਡਾ ਮੈਸੇਜ ਆ ਕਿ ਕੈਨੇਡਾ ਇਸ ਵੇਲੇ ਜਿਹੜਾ ਟਰਾਂਸਨੈਸ਼ਨਲ ਕ੍ਰਾਈਮ ਆ ਉਹਨੂੰ ਸੀਰੀਅਸਲੀ ਲੈ ਰਿਹਾ ਆ। ਇਹਨਾਂ ਦੇ ਉੱਤੇ ਵੱਡੀਆਂ ਕਾਰਵਾਈਆਂ ਹੋਣਗੀਆਂ। ਬਹੁਤ ਸਾਰੇ ਗੈਂਗ ਨੇ, ਪਤਾ ਨਹੀਂ ਕਿਹੜੇ ਕਿਹੜੇ ਨੇ, ਜਿਨ੍ਹਾਂ ਦੇ ਵਿੱਚ ਉਹ ਬਿਜ਼ਨਸ ਓਨਰ ਨੂੰ ਧਮਕਾਉਂਦੇ ਨੇ, ਖਾਸ ਤੌਰ ਤੇ ਸਾਊਥ ਏਸ਼ੀਅਨ ਕਮਿਊਨਿਟੀਜ਼ ਦੇ ਵਿੱਚ ਪੈਸੇ ਦੀ ਮੰਗ ਕਰਦੇ ਆ। ਜਿਹੜੇ ਗੈਂਗਸ ਨੇ ਉਹ ਬਹੁਤ ਜ਼ਿਆਦਾ ਇਨਵੋਲਵ ਨੇ ਸਮਗਲਿੰਗ ਦੇ ਵਿੱਚ, ਡਰੱਗ ਵੇਚਣ ਦੇ ਵਿੱਚ, ਵਾਇਲੈਂਸ ਦੇ ਵਿੱਚ, ਔਰ ਇਹਨੂੰ ਹੁਣ ਕਿਸੇ ਨਾ ਕਿਸੇ ਤਰ੍ਹਾਂ ਰੋਕਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ ਤੇ ਇਹਨਾਂ ਕਾਰਵਾਈਆਂ ਦੇ ਨਾਲ ਲੱਗਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਫਰਕ ਜ਼ਰੂਰ ਪਏਗਾ।
ਅਗਲੀ ਗੱਲਬਾਤ ਰਾਸ਼ਟਰਪਤੀ ਟਰੰਪ ਨੇ ਜਿਹੜੀਆਂ ਮੂਵੀਜ਼ ਦੇ ਉੱਤੇ ਟੈਰਿਫ ਲਾਇਆ ਉਹਦੇ ਬਾਰੇ ਆ। ਰਾਸ਼ਟਰਪਤੀ ਟਰੰਪ ਨੇ 100% ਟੈਰਿਫ, ਟੈਰਿਫ ਯਾਨੀ ਕਿ ਟੈਕਸ, ਕੋਈ ਵੀ ਜਿਹੜੀ ਮੂਵੀ ਆ ਜਿਹੜੀ ਅਮਰੀਕਾ ਤੋਂ ਬਾਹਰ ਬਣਦੀ ਆ ਉਹਦੇ ਉੱਤੇ ਟੈਰਿਫ ਲਾ ਦਿੱਤਾ। ਇਹਦਾ ਅਸਰ ਸਿੱਧਾ ਕੈਨੇਡਾ ਦੇ ਉੱਤੇ ਵੀ ਪਊਗਾ। ਰੀਜ਼ਨ ਉਹਨਾਂ ਨੇ ਇਹ ਦਿੱਤਾ ਕਿ ਅਮਰੀਕਾ ਦੀ ਫਿਲਮ ਇੰਡਸਟਰੀ, ਸਪੈਸ਼ਲੀ ਕੈਲੀਫੋਰਨੀਆ ਦਾ ਹਾਲੀਵੁੱਡ ਆ, ਖਾਸ ਤੌਰ ਦੇ ਉੱਤੇ ਜਿਹੜੀਆਂ ਬਾਹਰਲੇ ਦੇਸ਼ਾਂ ਵੱਲੋਂ ਚੋਰੀ ਕਰ ਲਿਆ ਗਿਆ, ਜਿਹੜੀਆਂ ਫਿਲਮਾਂ ਉੱਥੇ ਬਣਨੀਆਂ ਚਾਹੀਦੀਆਂ ਸੀ ਉਹ ਕੈਨੇਡਾ ਜਾਂ ਦੂਜੇ ਦੇਸ਼ਾਂ ਦੇ ਵਿੱਚ ਬਣ ਰਹੀਆਂ ਨੇ। ਅਸਲ ਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਜਿਹੜਾ ਟੈਰਿਫ ਆ, ਜਿਹੜੀਆਂ ਕੰਟਰੀਜ਼ ਇਹ ਸਾਰਾ ਕੁਝ ਕਰ ਰਹੀਆਂ ਆ ਉਹਦੇ ਉੱਤੇ ਲਾਇਆ ਜਾਊਗਾ। ਰਾਸ਼ਟਰਪਤੀ ਟਰੰਪ ਨੇ ਇਦਾਂ ਦਾ ਜਿਹੜਾ ਪਿੱਛੇ ਜੇ ਜਿਹੜੀ ਇੰਡਸਟਰੀ ਨੂੰ ਮਈ 2025 ਦੇ ਵਿੱਚ ਵੀ ਕੀਤਾ ਸੀ, ਵਾਈਟ ਹਾਊਸ ਨੇ ਥੋੜਾ ਜਿਹਾ ਇਸ ਗੱਲ ਦੇ ਉੱਤੇ ਆਪਣਾ ਜਿਹੜਾ ਇਰਾਦਾ ਸੀ ਉਹ ਨਰਮ ਕਰ ਲਿਆ ਸੀ। ਹਾਲਾਂਕਿ ਇਹਦੀਆਂ ਕਲੀਅਰ ਡਿਟੇਲਸ ਕੋਈ ਨਹੀਂ ਦਿੱਤੀਆਂ ਗਈਆਂ ਕਿ ਟੈਰਿਫ ਕਿੱਦਾਂ ਅਪਲਾਈ ਹੋਣਾ, ਕਿੱਦਾਂ ਇਨਫੋਰਸ ਹੋਣਾ ਆ, ਪਰ ਇਸ ਟਾਈਮ ਦੇ ਉੱਤੇ ਇਹ ਬਿਲਕੁਲ ਇੱਕ ਸਾਫ਼ ਤੌਰ ਦੇ ਉੱਤੇ ਇਹੋ ਜਿਹੀ ਚੀਜ਼ ਆ ਜਿਹਨੇ ਫਿਲਮ ਇੰਡਸਟਰੀ ਦੇ ਉੱਤੇ ਬਹੁਤ ਵੱਡਾ ਅਸਰ ਪਾਉਣਾ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਪਰਸੋਂ ਫੇਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।